ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀਓ, ਆਓ ਅੱਜ ਆਪ ਜੀ ਨੂੰ ਮੱਖਣ ਸ਼ਾਹ ਲੁਬਾਣਾ ਤੇ ਇਹਨਾਂ ਦਾ ਪੂਰਾ ਪਿਛਲਾ ਇਤਿਹਾਸ ਆਪ ਜੀ ਨਾਲ ਸਾਂਝਾ ਕਰੀਏ। ਆਓ ਗੁਰੂ ਸਵਾਰਿਓ, ਮੱਖਣ ਸ਼ਾਹ ਲੁਬਾਣਾ ਦੇ ਪਿਤਾ ਦਾ ਨਾਂ ਸੀ ਭਾਈ ਦਾਸਾ ਜੀ, ਜੋ ਗੁਰੂ ਰਾਮਦਾਸ ਜੀ ਦੇ ਮੁਖੀ ਸਿੱਖਾਂ ਵਿੱਚੋਂ ਇੱਕ ਸਨ। ਔਰ ਇਸੇ ਕਰਕੇ ਹੀ ਭਾਈ ਗੁਰਦਾਸ ਦੀਆਂ ਵਾਰਾਂ ਦੇ ਵਿੱਚ 11ਵੀਂ ਪੌੜੀ ਦੇ ਵਿੱਚ ਜ਼ਿਕਰ ਕੀਤਾ ਗਿਆ ਹੈ, ਪੁਰਖ ਪਦਾਰਥ ਜਾਣੀਏ ਤਾਰੂ ਭਾਰੂ ਦਾਸ ਦੁਆਰਾ। ਸੋ ਇਹਦੇ ਵਿੱਚ ਮੱਖਣ ਸ਼ਾਹ ਲੁਬਾਣਾ ਦੇ ਪਿਤਾ ਭਾਈ ਦਾਸਾ ਦਾ ਨਾਂ ਆਉਂਦਾ ਹੈ। ਭੱਟ ਵਹੀਆਂ ਅਨੁਸਾਰ ਮੱਖਣ ਸ਼ਾਹ ਲੁਬਾਣਾ ਦਾ ਜਨਮ 5 ਵਿਸਾਖ 1599 ਈਸਵੀ ਨੂੰ ਹੋਇਆ। ਜਦੋਂ ਮੱਖਣ ਸ਼ਾਹ ਲੁਬਾਣਾ ਆਪਣੇ ਪਿਤਾ ਜੀ ਨਾਲ ਗੁਰੂ ਅਰਜਨ ਦੇਵ ਜੀ ਦੇ ਦਰਸ਼ਨ ਕਰਨ ਆਏ, ਤਾਂ ਉਸ ਸਮੇਂ ਇਹਨਾਂ ਦੀ ਉਮਰ ਮਹਿਜ 15 ਸਾਲ ਦੀ ਸੀ। ਭਰ ਜਵਾਨ ਗੱਭਰੂ ਸਨ। ਗੁਰੂ ਹਰਗੋਬਿੰਦ ਸਾਹਿਬ ਜੀ ਦੇ ਦਰਬਾਰ ਵਿੱਚ ਆਪ ਜੀ ਦੇ ਪਰਿਵਾਰ ਵੱਲੋਂ ਜੋ ਦਸਵੰਧ ਦੀ ਮਾਇਆ ਭੇਜੀ ਜਾਂਦੀ ਸੀ, ਇਹ ਆਪਣੇ ਹੱਥੀਂ ਭੇਟ ਕਰਦੇ ਰਹੇ। ਜਦੋਂ ਮੱਖਣ ਸ਼ਾਹ ਦੇ ਲੁਬਾਣਾ ਜੀ ਦੇ ਪਿਤਾ ਦੀ ਉਮਰ 95 ਸਾਲ ਹੋਈ ਤੇ ਆਪ ਜੀ ਅਕਾਲ ਚਲਾਣਾ ਕਰ ਗਏ। ਉਸ ਸਮੇਂ ਗੁਰੂ ਹਰਰਾਏ ਜੀ ਅਕਾਲ ਚਲਾਣੇ ਉੱਤੇ ਇਹਨਾਂ ਦੇ ਘਰ ਆਉਂਦੇ ਹਨ ਤੇ ਮੱਖਣ ਸ਼ਾਹ ਲੁਬਾਣਾ 4 ਮਹੀਨੇ ਹਰਰਾਏ ਜੀ ਦੇ ਦਰਸ਼ਨ ਦੀਦਾਰੇ ਕਰਦਾ ਹੈ। ਭਾਈ ਮੱਖਣ ਸ਼ਾਹ ਲੁਬਾਣਾ ਗੁਰੂ ਘਰ ਪ੍ਰਤੀ ਬਹੁਤ ਸ਼ਰਧਾ ਅਤੇ ਵਿਸ਼ਵਾਸ ਰੱਖਦਾ ਹੈ। ਗੁਰੂ ਘਰ ਦੀ ਹਰ ਪੱਖ ਤੋਂ ਜਾਣਕਾਰੀ ਵੀ ਰੱਖਦਾ ਹੈ। ਜੇ ਗੱਲ ਕਰੀਏ ਮੱਖਣ ਸ਼ਾਹ ਲੁਬਾਣੇ ਦੇ ਵਪਾਰ ਦੀ, ਉਸ ਸਮੇਂ ਇਹਨਾਂ ਦਾ ਵਪਾਰ ਬਹੁਤ ਹੀ ਵੱਡਾ ਸੀ। ਜੇ ਗੱਲ ਕਰੀਏ ਇਹਨਾਂ ਦੇ ਬੇੜਿਆਂ ਦੀ, ਤਾਂ 200 ਦੇ ਲਗਭਗ ਮੱਖਣ ਸ਼ਾਹ ਲੁਬਾਣਾ ਜੀ ਦੇ ਬੇੜੇ ਚੱਲਦੇ ਸਨ। ਕਈ ਸਮੁੰਦਰੀ ਜਹਾਜ਼ ਚੱਲਦੇ ਸਨ। ਕਿੰਨੇ ਹੀ ਗੱਡੇ ਊਠਾਂ ਰਾਹੀਂ ਵਪਾਰ ਕੀਤਾ ਜਾਂਦਾ ਸੀ। ਮੱਖਣ ਸ਼ਾਹ ਲੁਬਾਣਾ ਇੱਕ ਬਹੁਤ ਹੀ ਵੱਡਾ ਵਪਾਰੀ ਸੀ ਪਿਆਰਿਓ। ਆਓ ਸਭ ਤੋਂ ਪਹਿਲਾਂ ਇਹਨਾਂ ਦੀ ਬੰਸਾਵਲੀ ਦੀ ਜਾਣਕਾਰੀ, ਪਿਛੋਕੜ ਦੀ ਜਾਣਕਾਰੀ ਹਾਸਲ ਕਰੀਏ। ਜਦੋਂ ਅਸੀਂ ਪਿੱਛੇ ਝਾਤ ਮਾਰਦੇ ਹਾਂ, 1340 ਦੇ ਵਿੱਚ ਇੱਕ ਰਾਜਾ ਸੀ, ਰਾਜਾ ਧਜ, ਵੈਸੇ ਧੁਜ ਵੀ ਕਰਕੇ ਕਿਹਾ ਗਿਆ ਹੈ। ਧੁਜ ਦਾ ਪੁੱਤਰ ਸੀ ਕੋ ਧਜ, ਤੇ ਕੋ ਧੁਜ ਦਾ ਪੁੱਤਰ ਸੀ ਕਰਨ, ਕਰਨ ਦਾ ਪੁੱਤਰ ਸੀ ਕੇਸ਼ਵ, ਕੇਸ਼ਵ ਦਾ ਪੁੱਤਰ ਸੀ ਚਾਢਾ, ਤੇ ਚਾਢੇ ਦਾ ਪੁੱਤਰ ਸੀ ਪਿਆਰਿਓ ਥਿੰਡਾ।
ਥਿੰਦੇ ਦਾ ਪੁੱਤਰ ਸੀ ਮੌਲਾ ਔਰ ਮੌਲੇ ਦਾ ਪੁੱਤਰ ਸੀ ਮੌਤਾ। ਮੌਤੇ ਦਾ ਪੁੱਤਰ ਸੀ ਪਿਆਰਿਓ ਬਹੋੜੂ ਤੇ ਬਹੋੜੂ ਦਾ ਪੁੱਤਰ ਸਾਵਣ ਨਾਇਕ ਸੀ। ਸਾਵਣ ਨਾਇਕ ਜਿਹੜਾ ਹੈ ਉਹ ਪਿਆਰਿਓ ਗੁਰੂ ਨਾਨਕ ਦੇਵ ਜੀ ਦੇ ਸਮੇਂ ਹੋਇਆ 1517 ਈਸਵੀ ਵਿੱਚ, ਜਦੋਂ ਗੁਰੂ ਨਾਨਕ ਦੇਵ ਜੀ ਮਾਨਸਰੋਵਰ ਤੋਂ ਹੁੰਦਿਆਂ ਹੋਇਆਂ ਲੇਹ ਲਦਾਖ ਤੋਂ ਲੰਘਦਿਆਂ ਮਟਨ ਕਸ਼ਮੀਰ ਰਾਹੀਂ ਹੁੰਦਿਆਂ ਹੋਇਆਂ ਗੁਜਰਾਤ ਪਾਕਿਸਤਾਨ ਵੱਲ ਪਹੁੰਚ ਗਏ। ਇੱਕ ਗੁਜਰਾਤ ਭਾਰਤ ਵਿੱਚ ਹੈ, ਦੂਸਰਾ ਗੁਜਰਾਤ ਪਾਕਿਸਤਾਨ ਵਿੱਚ ਹੈ। ਗੁਰੂ ਨਾਨਕ ਦੇਵ ਜੀ ਜਦੋਂ ਗੁਜਰਾਤ ਪਹੁੰਚੇ, ਉਹਨਾਂ ਨੇ ਦੇਖਿਆ ਕਿ ਇੱਕ ਹਵੇਲੀ ਉੱਤੇ ਝੰਡੇ ਝੂਲ ਰਹੇ ਨੇ। ਤੇ ਪਿਆਰਿਓ, ਪੁਰਾਣੇ ਜ਼ਮਾਨੇ ਦੇ ਵਿੱਚ ਇਹ ਝੰਡੇ ਲੱਗਦੇ ਹੁੰਦੇ ਸੀ, ਜਿਸ ਤਰ੍ਹਾਂ ਦੀ ਕਿਸੇ ਦੀ ਕਮਾਈ, ਜਿਤਨਾ ਕੁ ਵੱਡਾ ਅਮੀਰ ਹੁੰਦਾ ਸੀ, ਉਸ ਅਨੁਸਾਰ ਕਿਸੇ ਦਾ ਇੱਕ ਧਵਜ, ਕਿਸੇ ਦੇ ਦੋ, ਕਿਸੇ ਦੇ ਤਿੰਨ ਤੇ ਕਿਸੇ ਦੇ ਚਾਰ। ਮੱਖਣ ਸ਼ਾਹ ਲੁਬਾਣਾ ਦੇ ਪੁਰਜਵਾਂ ਦੇ ਹਵੇਲੀ ਦੇ ਉੱਤੇ ਚਾਰ ਝੰਡੇ ਝੂਲ ਰਹੇ ਸੀ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਉੱਥੋਂ ਦੇ ਸਿੱਖਾਂ ਨੂੰ ਪੁੱਛਿਆ, ਇਹ ਧਵਜ ਕਿਸ ਦੇ ਝੂਲਦੇ ਹਨ? ਜਵਾਬ ਮਿਲਿਆ ਜੀ, ਈਹਾਂ ਸਾਵਣ ਨਾਇਕ ਰਹਿਸੀ। ਗੁਰੂ ਜੀ ਨੇ ਕਿਹਾ ਕਿ ਇੰਨਾ ਅਮੀਰ, ਇੰਨਾ ਧਨਾਢ, ਇਹ ਧਨ ਦਾ ਕੀ ਕਰਸੀ, ਨਾਲ ਆਈ ਤਾਂ ਇੱਕ ਵਸਤ ਵੀ ਨਹੀਂ ਜਾਂਦੀ। ਗੁਰੂ ਸਾਹਿਬ ਸਾਵਣ ਨਾਇਕ ਨੂੰ ਮਿਲਦੇ ਨੇ। ਕਈ ਵਿਦਵਾਨਾਂ ਨੇ ਗੁਰੂ ਨਾਨਕ ਦੇਵ ਜੀ ਦੇ ਮਿਲਣੀ ਕਿਤੇ ਹੋਰ ਜਗ੍ਹਾ ਦੱਸੀ ਆ, ਪਰ ਨਹੀਂ, ਅਸਲੀਅਤ ਇਤਿਹਾਸਕਾਰ ਜੋ ਸਹੀ ਲਿਖਦੇ ਨੇ ਕਿ ਸਾਵਣ ਨਾਇਕ ਗੁਜਰਾਤ ਦੇ ਵਿੱਚ ਹੀ ਗੁਰੂ ਨਾਨਕ ਦੇਵ ਜੀ ਨੂੰ ਮਿਲਿਆ ਤੇ ਗੁਰੂ ਨਾਨਕ ਦੇਵ ਜੀ ਦੇ ਸਿੱਖੀ ਦਾ ਪ੍ਰਚਾਰ ਸੁਣ ਕੇ ਸਿੱਖ ਬਣ ਗਿਆ, ਸਿੱਖੀ ਨੂੰ ਧਾਰਨ ਕਰਕੇ ਪ੍ਰਚਾਰਕ ਵੀ ਬਣ ਗਿਆ। ਸੋ ਇਹਨਾਂ ਦੇ ਬੜੇ ਅੱਗੇ ਅੰਸ਼ ਵੰਸ਼ ਹੈ। ਸਾਵਣ ਨਾਇਕ ਦਾ ਪੁੱਤਰ ਸੀ ਬਾਬਾ ਅਰਥਾ, ਬਾਬੇ ਅਰਥੇ ਦਾ ਪੁੱਤਰ ਸੀ ਬਾਬਾ ਬੀਨਾ, ਬਾਬੇ ਬੀਨੇ ਦਾ ਪੁੱਤਰ ਸੀ ਬਾਬਾ ਦਾਸਾ। ਤੇ ਬਾਬਾ ਦਾਸਾ ਜੀ ਗੁਰੂ ਰਾਮਦਾਸ ਜੀ ਦੇ ਵੇਲੇ ਇੱਕ ਪ੍ਰਚਾਰਕ ਸੀ, ਇੱਕ ਮਸੰਦ ਵੀ ਸੀ। ਬਾਬਾ ਦਾਸਾ ਹੀ ਭਾਈ ਮੱਖਣ ਸ਼ਾਹ ਦੇ ਪਿਤਾ ਸਨ, ਗੁਰੂ ਘਰ ਦੇ ਸੇਵਕ ਸਨ। ਸੋ ਅੱਗੇ ਜਾ ਕੇ ਪਿਆਰਿਓ, ਇਹਨਾਂ ਦਾ ਇਤਿਹਾਸ ਮੁੱਢ ਕਦੀਮਾਂ ਤੋਂ ਲੈ ਕੇ ਗੁਰੂ ਘਰ ਦੇ ਨਾਲ ਜੁੜਿਆ ਹੋਇਆ ਹੈ। ਗੁਰੂ ਘਰ ਦੇ ਵਿੱਚ ਬੜੀ ਸ਼ਰਧਾ ਵਿਸ਼ਵਾਸ ਰੱਖਦੇ ਨੇ ਔਰ ਗੁਰੂ ਨੇ ਬੜੀ ਵੱਡੀ ਕਿਰਪਾ ਕੀਤੀ ਇਹਨਾਂ ਦੇ। ਗੱਲ ਕਰੀਏ ਕਿ ਮੱਖਣ ਸ਼ਾਹ ਲੁਬਾਣਾ ਦੇ ਜਹਾਜ਼ਾਂ ਦੀ, ਇਹ ਇੱਕ ਜਹਾਜ਼ ਨਹੀਂ, ਕੋਈ ਛੋਟਾ ਮੋਟਾ ਜਹਾਜ਼ ਨਹੀਂ, ਇਹ ਕੋਈ ਛੋਟੀ ਮੋਟੀ ਕਿਸ਼ਤੀ ਜਾਂ ਬੇੜਾ ਨਹੀਂ। ਇਹ ਉਹ ਬੇੜਾ ਸੀ ਜਿਹਦੇ ਵਿੱਚ ਲੋਕਾਂ ਦਾ ਮਾਲ ਬਾਹਰਲੇ ਦੇਸ਼ਾਂ ਵਿੱਚ ਭੇਜਿਆ ਜਾਂਦਾ ਸੀ। ਇਹ ਬੇੜਾ 1664 ਈਸਵੀ ਵਿੱਚ ਸਮੁੰਦਰੀ ਤੂਫਾਨ ਵਿੱਚ ਫਸ ਗਿਆ।
ਭਾਈ ਸਰੂਪ ਸਿੰਘ ਜੀ ਕੋਸ਼ਿਸ਼ ਲਿਖਦਾ ਹੈ ਕਿ ਬੇੜਾ ਤੈਨੂੰ ਦੇ ਭਰ ਵਿੱਚ ਫਸਿਆ ਸੀ। ਦੂਜੇ ਬੰਨੇ ਪ੍ਰਿੰਸੀਪਲ ਸਤਬੀਰ ਸਿੰਘ ਜੀ ਆਪਣੀ ਕਿਤਾਬ ਈਤੀ ਜਿਨ ਕਰੀ ਦੇ ਪੰਨਾ 47 ਉੱਤੇ ਇਹਨੂੰ ਸੂਰਤ ਦੀ ਬੰਦਰਗਾਹ ਦੱਸਦੇ ਆ। ਇਸ 'ਤੇ ਅਜੇ ਵੀ ਖੋਜ ਦੀ ਲੋੜ ਹੈ। ਮੱਖਣ ਸ਼ਾਹ ਲੁਬਾਣਾ ਦਾ ਬੇੜਾ ਸਮੁੰਦਰੀ ਤੂਫਾਨ ਵਿੱਚ ਫਸ ਜਾਂਦਾ ਹੈ। ਉਸ ਸਮੇਂ ਜਦੋਂ ਕੋਈ ਰਾਹ ਨਹੀਂ ਲੱਭਦਾ ਤਾਂ ਅਰਦਾਸ ਕਰਦਾ ਹੈ, ਸਹਾਰਾ ਲੈਂਦਾ ਹੈ। ਮੱਖਣ ਸ਼ਾਹ ਲੁਬਾਣਾ ਦੀ ਇਸ ਵੇਲੇ ਉਮਰ ਘੱਟੋ ਘੱਟ 75 ਸਾਲ ਦੀ ਹੋ ਚੁੱਕੀ ਹੈ। ਬਾਣੀ ਦੇ ਰਸੀਏ ਨੇ, ਉਹਨਾਂ ਨੂੰ ਅਰਦਾਸ ਦੇ ਉੱਤੇ ਭਰੋਸਾ ਹੈ। ਇਕਾਗਰ ਚਿੱਤ ਹੋ ਕੇ ਜਪਜੀ ਸਾਹਿਬ ਦਾ ਪਾਠ ਕੀਤਾ, ਆਨੰਦ ਸਾਹਿਬ ਦਾ ਪਾਠ ਕੀਤਾ, ਅਰਦਾਸ ਬੇਨਤੀ ਕੀਤੀ। ਉਸ ਸਮੇਂ ਗੁਰੂ ਨਾਨਕ ਦੇਵ ਜੀ ਦੇ ਅਰਦਾਸ ਤੇ ਦਰ ਸੁਣੀ ਜਾਂਦੀ ਸੀ। ਤੀਨੇ ਤਾਪ ਨਿਵਾਰਨ ਹਾਰਾ ਦੁਖੰਤਾ ਸੁਖ ਰਾਸ, ਤਾ ਕੋ ਬਿਘਨ ਨ ਕੋਊ ਲਾਗੇ ਜਾਂ ਕੀ ਪ੍ਰਭ ਆਗੇ ਅਰਦਾਸ। ਤਿੰਨੇ ਤਾਪ ਆਦ ਵਿਆਹ ਤੇ ਅਪਾਰ ਜਦੋਂ ਅਸੀਂ ਭਰੋਸਾ ਕਰਕੇ ਅਰਦਾਸ ਕਰੀਏ, ਤਨ ਤੇ ਮਨ ਦੇ ਬਾਹਰਲੇ ਸਾਰੇ ਦੁੱਖ ਦੂਰ ਹੋ ਜਾਂਦੇ ਨੇ ਤੇ ਗੁਰੂ ਜੀ ਅਰਦਾਸ ਵੀ ਸੁਣਦੇ ਨੇ। ਅੱਜ ਅਸੀਂ ਕਹਿ ਦਿੰਦੇ ਹਾਂ ਕਿ ਇਸ ਤਰ੍ਹਾਂ ਕਿਵੇਂ ਡੁੱਬਦਾ ਹੋਇਆ ਬੇੜਾ ਬਚ ਗਿਆ। ਆਓ ਗੁਰਬਾਣੀ ਦਾ ਸਹਾਰਾ ਲਈਏ, ਅਰਦਾਸ ਤੇ ਭਰੋਸਾ ਕਰੀਏ। ਆਸਾ ਮਹੱਲਾ ਪੰਜਵਾਂ। ਆਪਣੇ ਸੇਵਕ ਕੀ ਆਪੇ ਰਾਖੇ, ਆਪੇ ਨਾਮ ਜਪਾਵੈ। ਜਹ ਜਹ ਕਾਜ ਕਿਰਤ ਸੇਵਕ ਕੀ, ਤਹਾਂ ਤਹਾਂ ਉਠ ਧਾਵੈ। ਸੇਵਕ ਕੋ ਨਿਕਟੀ ਹੋਏ ਦਿਖਾਵੈ। ਜੋ ਜੋ ਕਹੇ ਠਾਕੁਰ ਪੈ ਸੇਵਕ ਤਤਕਾਲ ਹੋਏ ਆਵੇ। ਜਦੋਂ ਸੇਵਕ ਸੱਚੇ ਮਨ ਨਾਲ ਗੁਰੂ ਅੱਗੇ ਅਰਦਾਸ ਕਰਦਾ ਹੈ, ਉਸ ਸਮੇਂ ਅਰਦਾਸ ਸੁਣੀ ਜਾਂਦੀ ਹੈ। ਦੂਰ ਬੈਠਿਆਂ ਅਰਦਾਸ ਕਿਵੇਂ ਸੁਣੀ ਜਾ ਸਕਦੀ ਹੈ? ਬਾਣੀ 'ਚ ਲਿਖਿਆ ਹੈ, ਜੈਸੇ ਗਗਨ ਫਰੰਤੀ ਉੜਤੀ ਕੱਪਰੇ ਬਾਗੇ ਵਾਲੀ, ਹੋਏ ਰਾਖੇ ਚੀਤ ਪੀਛੇ ਵਿੱਚ ਬਚਰੇ ਨਿਤ ਹਿਰਦੇ ਸਾਰ ਸਮਾਲੀ। ਤਿਨ ਕੋ ਸਤਿਗੁਰ ਸਿੱਖ ਪ੍ਰੀਤ ਹਰ ਹਰ ਕੀ, ਗੁਰ ਸਿੱਖ ਰੱਖੇ ਜੀ ਨਾਲੀ। ਜਿਵੇਂ ਕੂੰਜ ਆਪਣੇ ਬੱਚਿਆਂ ਨੂੰ ਕਿੰਨੇ ਕਿਲੋਮੀਟਰ ਦੂਰ ਛੱਡ ਕੇ ਆਪ ਚੋਗਾ ਚੁਗਦੀ ਹੈ, ਬੱਚਿਆਂ ਦੀ ਪਾਲਣਾ ਕਰਦੀ ਹੈ, ਇੱਥੇ ਹੀ ਗੁਰੂ ਜੀ ਆਪਣੇ ਸਿੱਖ ਦੀ ਪ੍ਰਤਪਾਲਣਾ ਕਰਦੇ ਨੇ। ਊਡੇ ਊੜ ਆਵੇ ਸੈ ਕੋਸਾਂ, ਤਿਸ ਪਾਛੇ ਬਚਰੇ ਛਰਿਆ, ਤਿਨ ਕਵਨ ਖਲਾਵੈ ਕਵਨ ਚੁਗਾਵੈ, ਮਨ ਮੈਂ ਸਿਮਰਨ ਕਰਿਆ। ਕੂੰਜ ਸਾਈਬੇਰੀਆ ਤੋਂ ਲਗਭਗ 8000 ਕਿਲੋਮੀਟਰ ਤੋਂ ਉੱਪਰ ਉੱਡ ਕੇ ਹਿੰਦੁਸਤਾਨ ਵਿੱਚ ਆਉਂਦੀ ਹੈ, ਚੋਗਾ ਚੁਗਦੀ ਹੈ ਔਰ ਉੱਥੇ 8000 ਕਿਲੋਮੀਟਰ ਦੂਰ ਬੈਠੇ ਬੱਚਿਆਂ ਨੂੰ ਪਾਲ ਲੈਂਦੀ ਹੈ ਔਰ ਧਿਆਨ ਧਰ ਕੇ ਹੀ ਉਹ ਪਾਲਦੀ ਹੈ। ਪੰਖ ਖੀਣ ਤਿਸ ਨਾਹੀ ਕੁਮੀ ਜਲ ਮੈਂ ਤਨ ਤਿਸ ਬਾਹਰ, ਭਾਵ ਕੁੰਮੀ ਪਾਣੀ ਦੇ ਵਿੱਚ ਕੱਛੂ ਕੁੰਮੀ ਰਹਿੰਦੀ ਹੈ, ਆਂਡੇ ਬਰੇਤੇ ਦੇ ਵਿੱਚ ਦਿੰਦੀ ਹੈ। ਬਰੇਤੇ ਦੇ ਵਿੱਚ ਪਿਆਰਿਓ ਆਂਡਿਆਂ ਨੂੰ ਰੇਤਾ ਦੇ ਵਿੱਚ ਕੱਜ ਕੇ ਰੱਖ ਦਿੰਦੀ ਹੈ ਔਰ ਪਾਣੀ ਵਿੱਚ ਹੀ ਉਹ ਧਿਆਨ ਧਰਦੀ ਹੈ ਤੇ ਸਤਿਗੁਰੂ ਉਹਨਾਂ 'ਤੇ ਕਿਰਪਾ ਕਰਦਾ ਹੈ, ਆਂਡੇ ਦੇ ਵਿੱਚੋਂ ਬੱਚੇ ਬਾਹਰ ਆਉਂਦੇ ਨੇ ਤੇ ਵਾਪਸ ਆਪਣੀ ਮਾਂ ਨੂੰ ਮਿਲ ਪੈਂਦੇ ਨੇ। ਜੇ ਕੂੰਜ ਦੂਰ ਬੈਠੀ ਆਪਣੇ ਬੱਚਿਆਂ ਨੂੰ ਬਚਾ ਸਕਦੀ ਹੈ, ਜੇ ਕੁੰਮੀ ਪਾਣੀ ਵਿੱਚ ਰਹਿੰਦਿਆਂ ਆਪਣੇ ਬੱਚਿਆਂ ਨੂੰ ਬਚਾ ਸਕਦੀ ਹੈ, ਤਾਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਬਾਬੇ ਬਕਾਲੇ ਦੀ ਧਰਤੀ 'ਤੇ ਬੈਠਿਆਂ ਮੱਖਣ ਸ਼ਾਹ ਲੁਬਾਣੇ ਦਾ ਬੇੜਾ ਕਿਵੇਂ ਡੁੱਬਣ ਦੇ ਸਕਦੇ ਨੇ? ਜਦੋਂ ਮੱਖਣ ਸ਼ਾਹ ਲੁਬਾਣਾ ਜੀ ਦਾ ਬੇੜਾ ਡੁੱਬਣ ਲੱਗਾ, ਅਰਦਾਸ ਕੀਤੀ ਇਕਾਗਰ ਚਿੱਤ ਹੋ ਕੇ, ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ। ਪਿਆਰਿਓ, ਉਸ ਵੇਲੇ ਅਰਦਾਸ ਸੁਣੀ ਗਈ, ਉਹ ਬੇੜਾ ਜਿਹੜਾ ਸੀ ਉਹ ਬੰਨੇ ਲੱਗ ਗਿਆ ਤੇ ਮੱਖਣ ਸ਼ਾਹ ਲੁਬਾਣਾ ਨੇ ਸ਼ੁਕਰ ਸ਼ੁਕਰ ਕੀਤਾ ਕਿ ਮੈਂ ਗੁਰੂ ਘਰ ਦਾ ਦਸਵੰਧ ਦੀ ਮਾਇਆ ਕੱਢਾਂਗਾ ਆਪਣੇ ਕਾਰੋਬਾਰ ਦੇ ਵਿੱਚੋਂ, ਉਹ ਮਾਇਆ ਕਿਵੇਂ ਲੈ ਕੇ ਆਵਾਂਗਾ? ਗੁਰੂ ਸਾਹਿਬ ਜੀ, ਤੁਸੀਂ ਮੇਰੇ ਇਸ ਡੁੱਬਦੇ ਬੇੜੇ ਨੂੰ ਬਚਾਓ। ਜਿਹੜੀ ਦਸਵੰਧ ਦੀ ਮਾਇਆ ਮੇਰੇ ਪੁਰਖਾਂ ਤੋਂ ਚੱਲੀ ਆਉਂਦੀ ਹੈ, ਮੈਂ ਉਹ ਮਾਇਆ ਆਪ ਆਪ ਜੀ ਦੇ ਦਰਬਾਰ ਵਿੱਚ ਭੇਟਾ ਕਰਾਂਗਾ। ਸੋ ਮੱਖਣ ਸ਼ਾਹ ਲੁਬਾਣਾ ਦਾ ਬੇੜਾ ਡੁੱਬਣ ਤੋਂ ਬਚ ਗਿਆ। ਬਾਅਦ ਵਿੱਚ ਦਿੱਲੀ ਆਉਂਦੇ ਨੇ ਤੇ ਇਹਨਾਂ ਨੂੰ ਪਤਾ ਲੱਗਦਾ ਹੈ ਕਿ ਦਿੱਲੀ ਵਿੱਚ ਗੁਰੂ ਹਰਕ੍ਰਿਸ਼ਨ ਜੀ ਜੋਤੀ ਜੋਤ ਸਮਾ ਗਏ ਨੇ ਤੇ ਉਹ ਬਚਨ ਕਰ ਚੁੱਕੇ ਨੇ, ਬਾਬਾ ਬਸੈ ਗ੍ਰਾਮ ਬਕਾਲੈ। ਮੱਖਣ ਸ਼ਾਹ ਲੁਬਾਣਾ ਆਪਣੇ ਪੂਰੇ ਪਰਿਵਾਰ ਨੂੰ ਨਾਲ ਲੈ ਕੇ, ਪੰਜ ਸ਼ਸਤਰਧਾਰੀ ਸੂਰਮਿਆਂ ਨੂੰ ਨਾਲ ਲੈ ਕੇ, ਆਪਣੇ ਸਾਰੇ ਅਮਲੇ ਫੈਲੇ ਨੂੰ ਨਾਲ ਲੈ ਕੇ, ਆਪਣੇ ਸ਼ਮਿਆਨੇ ਨਾਲ ਲੈ ਕੇ 8 ਅਕਤੂਬਰ 1664 ਈਸਵੀ ਨੂੰ ਬਾਬੇ ਬਕਾਲੇ ਦੀ ਧਰਤੀ 'ਤੇ ਪਹੁੰਚ ਜਾਂਦੇ ਨੇ। ਇਹਨਾਂ ਨਾਲ ਪਤਨੀ ਸੁਲਜੋਈ, ਤਿੰਨ ਪੁੱਤਰ ਭਾਈ ਖੁਸ਼ਹਾਲਾ ਜੀ, ਭਾਈ ਚੰਦੂ ਲਾਲ ਜੀ, ਭਾਈ ਲਾਲ ਚੰਦ ਜੀ ਤੇ ਹੋਰ ਸੰਗਤ ਸੀ। ਜਿੱਥੇ ਅੱਜ ਗੁਰਦੁਆਰਾ ਛਾਉਣੀ ਸਾਹਿਬ ਹੈ, ਉੱਥੇ ਆ ਕੇ ਡੇਰਾ ਲਾਉਂਦੇ ਨੇ। ਜਦੋਂ ਗੁਰੂ ਦੀ ਭਾਲ ਵਿੱਚ ਨਿਕਲਦੇ ਨੇ, ਦੇਖਦੇ ਨੇ ਬਾਬੇ ਬਕਾਲੇ ਵਿੱਚ ਕਈ ਹੋਰ ਨਕਲੀ ਗੁਰੂ ਆਪਣੀਆਂ ਮੰਜੀਆਂ ਲਾ ਕੇ ਬੈਠੇ ਨੇ। ਮੱਖਣ ਸ਼ਾਹ ਲੁਬਾਣਾ ਜਿਸ ਕੋਲ ਵੀ ਗਏ, ਇਹਨਾਂ ਨੂੰ ਲੱਗਿਆ ਗੁਰੂ ਤਾਂ ਦਾਤਾ ਹੈ, ਪਰ ਇਹ ਸਭ ਤਾਂ ਮੰਗਤੇ ਲੱਗਦੇ ਆ। ਸਾਰੇ ਨਕਲੀ ਗੁਰੂ ਆਪਣੇ ਆਪ ਨੂੰ ਗੁਰੂ ਕਹਿਣ ਦੀ ਕੋਸ਼ਿਸ਼ ਕਰਦੇ ਨੇ। ਮੱਖਣ ਸ਼ਾਹ ਲੁਬਾਣਾ ਨੂੰ ਪਤਾ ਲੱਗਾ, ਜਿਨ ਹਰ ਪਾਇਓ ਤਿਨੇ ਛਪਾਇਓ। ਗੁਰੂ ਤਾਂ ਸਭ ਦੇ ਅੰਦਰ ਗੱਲ ਜਾਣਦਾ ਹੈ। ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਇੱਥੇ ਤਾਂ ਸਾਰੇ ਗੁਰੂਆਂ ਦੇ ਚੇਲੇ ਆਪੋ ਆਪਣੇ ਦਰਬਾਰ ਲਾ ਕੇ ਬੈਠੇ ਨੇ। ਮੱਖਣ ਸ਼ਾਹ ਲੁਬਾਣਾ ਨੇ ਆਪਣੇ ਗੁਰੂਆਂ ਅੱਗੇ ਦੋ ਦੋ ਮੋਹਰਾਂ ਰੱਖ ਕੇ ਮੱਥਾ ਟੇਕਿਆ। ਇਤਿਹਾਸਕਾਰਾਂ ਨੇ ਪੰਜ ਪੰਜ ਮੋਹਰਾਂ ਵੀ ਲਿਖੀਆਂ ਨੇ। ਮੱਖਣ ਸ਼ਾਹ ਲੁਬਾਣਾ ਨੂੰ ਪਤਾ ਲੱਗਾ ਕਿ ਮੇਰੇ ਇਸ ਝੂਠ ਨੂੰ ਸੱਚਾ ਗੁਰੂ ਹੀ ਦੱਸ ਸਕਦਾ ਹੈ। ਧੀਰਮਲ ਦੇ ਚੇਲਿਆਂ ਨੇ ਹੱਦ ਹੀ ਕਰ ਦਿੱਤੀ। ਉਹਨਾਂ ਨੇ ਧੀਰਮਲ ਦੀ ਸਮਰੱਥਾ ਗੁਰੂ ਤੇ ਸਭ ਤੋਂ ਵੱਡਾ ਗੁਰੂ ਹੈ ਧੀਰਮਲ ਕੋਲ ਆਦਿ ਗੁਰੂ ਗ੍ਰੰਥ ਸਾਹਿਬ ਹੈ, ਆਓ ਉਹਦੇ ਕੋਲ ਚੱਲੀਏ। ਮੱਖਣ ਸ਼ਾਹ ਲੁਬਾਣਾ ਧੀਰਮਲ ਦੇ ਡੇਰੇ ਗਿਆ।
ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਨਮਸਕਾਰ ਕੀਤੀ, ਧੀਰਮਲ ਦੇ ਅੱਗੇ ਮੱਥਾ ਟੇਕਿਆ, ਤਸੱਲੀ ਨਾ ਹੋਈ, ਆਪਣੇ ਡੇਰੇ ਵਾਪਸ ਆ ਗਿਆ। ਮੱਖਣ ਸ਼ਾਹ ਲੁਬਾਣਾ ਨੂੰ ਪਤਾ ਲੱਗਿਆ ਗੁਰੂ ਹਰਕ੍ਰਿਸ਼ਨ ਦੇ ਬਚਨ ਅਟਲ ਨੇ। ਸੂਰਜ ਠੰਡਾ ਹੋ ਸਕਦਾ ਹੈ, ਚੰਦਰਮਾ ਗਰਮ ਹੋ ਸਕਦਾ ਹੈ, ਚਲਦੀ ਹਵਾ ਰੁਕ ਸਕਦੀ ਹੈ, ਪਹਾੜ ਆਪਣੀ ਜਗ੍ਹਾ ਬਦਲ ਸਕਦੇ ਨੇ, ਪਰ ਗੁਰੂ ਦੇ ਬਚਨ ਇੱਧਰ ਉੱਧਰ ਨਹੀਂ ਹੋ ਸਕਦੇ। ਸੋ ਅੰਮ੍ਰਿਤ ਵੇਲੇ ਨਿਤਨੇਮ ਕਰਨ ਤੋਂ ਬਾਅਦ ਅਰਦਾਸ ਕੀਤੀ, ਗੁਰੂ ਸਾਹਿਬ ਤੁਸੀਂ ਸਾਰਿਆਂ ਦੇ ਅੰਦਰ ਦੀ ਜਾਣਤੇ ਹੋ, ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਗੁਰੂ ਸਾਹਿਬ ਤੁਸੀਂ ਕੋਈ ਹੋਰ ਮਾਰਗ ਦਿਖਾਓ, ਸੰਗਤਾਂ ਗੁੰਮਰਾਹ ਹੋ ਰਹੀਆਂ ਨੇ। ਜਦੋਂ ਆਪਣੇ ਡੇਰੇ ਤੋਂ ਬਾਹਰ ਨਿਕਲੇ, ਧੀਰਮਲ ਦੇ ਭੇਜੇ ਮਸੰਦ ਪਹਿਲੇ ਡੇਰੇ ਦੇ ਬਾਹਰ ਖੜ੍ਹੇ ਸੀ। ਆਓ ਤੁਹਾਨੂੰ ਲੈਣ ਵਾਸਤੇ ਆਏ ਹਾਂ। ਹੋਰ ਸੰਗਤ ਇਕੱਤਰ ਹੋ ਚੁੱਕੀ ਸੀ। ਮੱਖਣ ਸ਼ਾਹ ਨੇ ਕਿਸੇ ਨੂੰ ਪੁੱਛਿਆ ਕਿ ਇੱਥੇ ਹੋਰ ਵੀ ਕੋਈ ਸੋਢੀ ਹੈ ਕੋਈ? ਕਿਸੇ ਨੇ ਦੱਸਿਆ ਹਰਗੋਬਿੰਦ ਸਾਹਿਬ ਜੀ ਦੇ ਛੋਟੇ ਪੁੱਤਰ ਤੇਗ ਬਹਾਦਰ ਸਾਹਿਬ ਇੱਥੇ ਮਾਤਾ ਨਾਨਕੀ ਜੀ, ਭਾਈ ਮਹਿਰਾ ਜੀ ਦੇ ਘਰ ਬੈਠੇ ਨੇ, ਉਹ ਵੀ ਇੱਥੇ ਹੀ ਰਹਿੰਦੇ ਨੇ। ਧੀਰਮਲ ਦੇ ਮਸੰਦਾਂ ਨੇ ਮੱਖਣ ਸ਼ਾਹ ਲੁਬਾਣਾ ਨੂੰ ਉੱਧਰ ਜਾਣ ਤੋਂ ਰੋਕਿਆ, ਪਰ ਮੱਖਣ ਸ਼ਾਹ ਲੁਬਾਣਾ ਸਮਝ ਚੁੱਕੇ ਸੀ ਕਿ ਅਸਲੀ ਗੁਰੂ ਭਾਈ ਮਹਿਰਾ ਦੇ ਘਰ ਵਿੱਚ ਹੈ। ਉੱਥੇ ਹੀ ਉਹ ਜਾਣੇ ਪਛਾਣੇ ਸਿੱਖਾਂ ਨੂੰ ਦੇਖਿਆ, ਜਿਨ੍ਹਾਂ ਨੂੰ ਪਹਿਲਾਂ ਵੀ ਮਿਲ ਚੁੱਕੇ ਸਨ। ਮੱਖਣ ਸ਼ਾਹ ਲੁਬਾਣਾ ਹਰਗੋਬਿੰਦ ਸਾਹਿਬ ਜੀ ਦੇ ਕੋਲ ਆਉਂਦੇ ਰਹਿੰਦੇ ਸਨ। ਬਾਬਾ ਗੁਰਦਿੱਤਾ ਜੀ, ਭਾਈ ਦਰਗਾਹ ਮੱਲ ਜੀ, ਭਾਈ ਗੜ੍ਹੀਆ ਜੀ ਅਤੇ ਗੁਰੂ ਅਰਜਨ ਦੇਵ ਜੀ ਦੇ ਵੇਲੇ ਦੇ ਸਿੱਖ ਮੌਜੂਦ ਸਨ। ਜਦੋਂ ਮੱਖਣ ਸ਼ਾਹ ਲੁਬਾਣਾ ਸਿਪਾਹੀਆਂ ਦੇ ਨਾਲ ਨਾਲ ਠਾਠ ਬਾਠ ਨਾਲ ਅੱਗੇ ਗਏ, ਗੁਰੂ ਤੇਗ ਬਹਾਦਰ ਜੀ ਨੇ ਮਨ੍ਹਾ ਕਰ ਦਿੱਤਾ। ਕਹਿੰਦਾ, ਭਾਈ ਗੁਰੂ ਘਰ ਆਉਣ ਦੀ ਜਾਚ ਸਿੱਖ ਲੈ। ਸਮਝ ਗਿਆ। ਇਸ ਨੇ ਜਦੋਂ ਗੁਰੂ ਤੇਗ ਬਹਾਦਰ ਜੀ ਅੱਗੇ ਮੋਹਰਾਂ ਰੱਖ ਕੇ ਮੱਥਾ ਟੇਕਿਆ, ਗੁਰੂ ਜੀ ਹੱਸ ਪਏ, ਕਿਹਾ ਕਿ ਇਹ ਕੀ? ਜਦੋਂ ਮੋਢਾ ਨੰਗਾ ਕਰਕੇ ਦਿਖਾਇਆ, ਕਹਿੰਦੇ ਸਾਡੇ ਮੋਢੇ ਦੇ ਉੱਤੇ ਵੇਖੋ ਜ਼ਖਮ, ਤਾਂ ਉਹ ਯਕਦਮ ਚਕਾਚੌਂਧ ਹੋ ਗਿਆ। ਪੰਜ ਮੋਹਰਾਂ ਰੱਖਣ ਲੱਗਾ ਸੀ। ਸਤਿਗੁਰੂ ਕਹਿੰਦੇ 500 ਮੋਹਰ ਸੁੱਖੀ ਸੀ, ਇਹ ਪੰਜ ਮੋਹਰਾਂ ਰੱਖ ਕੇ ਗੁਜ਼ਾਰਾ ਕਰ ਰਿਹਾ ਹੈ। ਇੰਨੀ ਸੁਣਨ ਦੀ ਦੇਰ ਸੀ ਪਿਆਰਿਓ, ਮੱਖਣ ਸ਼ਾਹ ਲੁਬਾਣਾ ਕੋਠੇ ਉੱਤੇ ਚੜ੍ਹ ਗਿਆ ਤੇ ਚੜ੍ਹ ਕੇ ਪੱਲਾ ਫੇਰਤਾ, ਰੌਲਾ ਪਾਤਾ, ਗੁਰੂ ਲਾਧੋ ਰੇ, ਗੁਰੂ ਲਾਧੋ ਰੇ। ਭਾਵ ਸੰਗਤ ਨੂੰ ਗੁੰਮਰਾਹ ਨਹੀਂ ਹੋਣਾ। ਹੁਣ ਅਸੀਂ ਅਸਲੀ ਗੁਰੂ ਦਾਅਵੇਦਾਰ ਲੱਭ ਲਿਆ ਹੈ। ਅਸਲੀ ਗੁਰੂ ਤੇਗ ਬਹਾਦਰ ਜੀ ਇੱਥੇ ਬੈਠੇ ਨੇ, ਬਾਕੀ ਸਾਰੇ ਝੂਠੇ ਨੇ ਜਿਹੜੀਆਂ ਮੰਜੀਆਂ ਡਾਹ ਕੇ ਬੈਠੇ ਨੇ। ਪਿਆਰਿਓ, ਧੀਰਮੱਲ ਇਹ ਕਿਵੇਂ ਗੱਲ ਪਚਾ ਸਕਦਾ ਸੀ? ਧੀਰਮੱਲ ਨੇ ਗੰਢ ਗੰਢੀ ਸ਼ੀਂਹੇ ਮਸ਼ੀਨ ਦੇ ਨਾਲ ਔਰ ਸ਼ੀਂਹੇ ਨੂੰ ਭੇਜ ਕੇ ਗੁਰੂ ਸਾਹਿਬ ਦੇ ਉੱਤੇ ਹਮਲਾ ਕਰਵਾ ਦਿੱਤਾ। ਔਰ ਜਦੋਂ ਗੁਰੂ ਸਾਹਿਬ ਦੇ ਉੱਤੇ ਹਮਲਾ ਪਿਆਰਿਓ ਕਰਾਇਆ, ਤਾਂ ਜਿੰਨਾ ਮਾਲ ਅਸਬਾਬ ਸੀ ਸਾਰਾ ਲੁੱਟ ਕੇ ਲੈ ਗਏ। ਔਰ ਜਿਸ ਵੇਲੇ ਇਹ ਛਾਉਣੀ ਦੇ ਵਿੱਚ ਪਤਾ ਲੱਗਾ ਹੈ ਮੱਖਣ ਸ਼ਾਹ ਲੁਬਾਣੇ ਨੂੰ, ਆਪਣੇ ਫੌਜੀ ਸਿਪਾਹੀਆਂ ਨੂੰ ਨਾਲ ਲੈ ਕੇ ਇਹਨਾਂ ਨੂੰ ਆਣ ਘੇਰਿਆ, ਮੁਸ਼ਕਾਂ ਬੰਨ੍ਹੀਆਂ, ਧੀਰਮਲ ਦੀਆਂ ਵੀ ਬੰਨ੍ਹ ਲਈਆਂ। ਧੀਰਮਲ ਮਿੰਨਤਾਂ ਕਰਨ ਲੱਗ ਪਿਆ, ਕਹਿਣ ਲੱਗਾ, ਮੇਰੀਆਂ ਮੁਸ਼ਕਾਂ ਤਾਂ ਖੋਲ੍ਹ ਦਿਓ, ਮੈਂ ਵੀ ਗੁਰੂ ਘਰ ਦਾ ਹੀ ਹਾਂ। ਇੰਨਾ ਸੁਣਦਿਆਂ ਚਲੋ ਮੱਖਣ ਸ਼ਾਹ ਨੇ ਉਹਦੀਆਂ ਮੁਸ਼ਕਾਂ ਖੋਲ੍ਹ ਦਿੱਤੀਆਂ। ਸਾਰਿਆਂ ਨੂੰ ਲੈ ਕੇ ਗੁਰੂ ਸਾਹਿਬ ਦੇ ਦਰਬਾਰ ਦੇ ਵਿੱਚ ਹਾਜ਼ਰ ਹੋਏ। ਗੁਰੂ ਸਾਹਿਬ ਨੇ ਅੱਗੋਂ ਕਿਸੇ ਨੂੰ ਮਾੜਾ ਨਹੀਂ ਕਿਹਾ, ਕੋਈ ਭੱਦਾ ਸ਼ਬਦ ਨਹੀਂ ਬੋਲਿਆ, ਜਿਹਨੇ ਗੋਲੀ ਚਲਾਈ ਸੀ ਉਹਨੂੰ ਵੀ ਨਹੀਂ ਬੋਲਿਆ। ਮਾਤਾ ਨਾਨਕੀ ਜੀ ਨੇ ਕਿਹਾ ਕਿ ਧੀਰਮਲ ਜੇ ਸ਼ੇਰਾਂ ਵਾਂਗ ਮੁਕਾਬਲਾ ਕਰਨਾ ਚਾਹੁੰਦਾ ਹੈ ਨਾ, ਤੇ ਸਾਹਮਣੇ ਆ ਕੇ ਕਰ। ਮੇਰੇ ਪੁੱਤਰ ਦਾ ਨਾਮ ਤੇਗ ਬਹਾਦਰ ਐਵੇਂ ਨਹੀਂ ਪਿਆ। ਇਹ ਤੇਗ ਦਾ ਧਣੀ, ਇਹਨੇ ਕਰਤਾਰਪੁਰ ਦੀ ਜੰਗ ਦੇ ਵਿੱਚ ਆਪਣੇ ਜੌਹਰ ਵਿਖਾਏ ਨੇ। ਅਗਰ ਸਾਹਮਣੇ ਹੋ ਕੇ ਗੱਲ ਕਰੇ, ਪਿੱਠ ਤੋਂ ਵਾਰ ਨਹੀਂ ਕਰੀਦਾ। ਸੋ ਨੀਵੀਆਂ ਪਾ ਕੇ ਖਲੋ ਗਏ। ਅਖੀਰ ਗੁਰੂ ਸਾਹਿਬ ਨੇ ਹੁਕਮ ਕੀਤਾ ਕਿ ਜਿਤਨਾ ਕੁਝ ਵੀ ਹੈ ਇਹ ਲੈ ਕੇ ਤੁਸੀਂ ਚਲੇ ਜਾਓ। ਇਹਨਾਂ ਨੂੰ ਸਾਰਾ ਸ਼ਮਿਆਨਾ ਵੀ ਦੇ ਦਿੱਤਾ। ਇਹਨਾਂ ਨੂੰ ਪਿਆਰਿਓ ਜਿਹੜਾ ਮਾਲ ਅਸਬਾਬ ਲੁੱਟਿਆ ਸੀ ਸਾਰਾ ਦੇ ਦਿੱਤਾ, ਔਰ ਜੋ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਸੀ ਉਹ ਵੀ ਵਾਪਸ ਧੀਰਮਲ ਨੂੰ ਦਵਾ ਦਿੱਤਾ। ਧੀਰਮਲ ਤੇਰਾ ਭਲਾ ਹੋਵੇ, ਜਾ। ਗੁਰੂ ਤੇਗ ਬਹਾਦਰ ਆਪਣੀ ਬਾਣੀ 'ਚ ਫਰਮਾਉਂਦੇ ਨੇ, ਮਿੱਠ ਬੋਲੜਾ ਜੀ ਅਰ ਸੱਜਣ ਸੁਆਮੀ ਮੋਰਾ, ਹਉ ਸੰਮਲ ਥਕੀ ਜੀ, ਉਹ ਕਦੇ ਨਾ ਬੋਲੇ ਕੌੜਾ, ਕੌੜਾ ਬੋਲ ਨਾ ਜਾਣੇ ਪੂਰਨ ਭਗਵਾਨੇ, ਔਗਣ ਕੋ ਨਾ ਚਿਤਾਰੇ। ਜਦੋਂ ਧੀਰਮਲ ਨੇ ਗੁਰੂ ਜੀ ਤੋਂ ਮਾਫੀ ਮੰਗੀ, ਗੁਰੂ ਜੀ ਨੇ ਬਖਸ਼ ਦਿੱਤਾ। ਜੋ ਸ਼ਰਨ ਆਵੇ ਤਾਂ ਕੰਠ ਲਾਵੇ, ਇਹ ਬਿਰਦ ਸੁਆਮੀ ਸੰਦਾ। ਗੁਰੂ ਸਾਹਿਬ ਨੇ ਬਚਨ ਕੀਤੇ, ਕਾਮ ਕ੍ਰੋਧ ਕਾਇਆ ਕੋ ਗਾਲੇ, ਜਿਉ ਕੰਚਨ ਸੁਹਾਗਾ ਢਾਲੇ। ਭਾਵ ਧੀਰਮਲ ਜੀ, ਕਾਮ ਕ੍ਰੋਧ ਲੋਭ ਮੋਹ ਹੰਕਾਰ ਨੂੰ ਤਿਆਗੋ, ਇਸ ਸਰੀਰ ਨੂੰ ਗਾਲ ਦਿੰਦਾ ਹੈ, ਜਾ ਤੇਰਾ ਭਲਾ ਹੋਵੇ। ਉਸ ਸਮੇਂ ਮੱਖਣ ਸ਼ਾਹ ਲੁਬਾਣੇ ਨੇ ਸਾਰੀਆਂ ਵਸਤਾਂ ਵਾਪਸ ਲੈ ਆਂਦੀਆਂ। ਵਾਪਸ ਧੀਰਮਲ ਲੁੱਟ ਕੇ ਲੈ ਗਿਆ ਸੀ, ਨਾਲ ਹੀ ਪੂਰੇ ਸਤਿਕਾਰ ਦੇ ਨਾਲ ਗੁਰੂ ਗ੍ਰੰਥ ਸਾਹਿਬ ਜੀ ਬੀੜ ਵੀ ਵਾਪਸ ਦੇ ਦਿੱਤੀ। ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਪਾਤਰ ਬਣੇ। ਸੋ ਇਹ ਸੀ ਪਿਆਰਿਓ ਮੱਖਣ ਸ਼ਾਹ ਲੁਬਾਣਾ ਦਾ ਇਤਿਹਾਸ। ਗੁਰੂ ਲਾਧੋ ਰੇ, ਗੁਰੂ ਲਾਧੋ ਰੇ, ਗੁਰੂ ਲਾਧੋ ਰੇ। ਸੋ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਪ੍ਰਗਟ ਕਰਨ ਵਾਸਤੇ ਬਾਬਾ ਬਕਾਲਾ ਦੇ ਵਿੱਚ ਆਪ ਜੀ ਨੇ ਬਹੁਤ ਵੱਡੀ ਭੂਮਿਕਾ ਨਿਭਾਈ। ਹੋਈਆਂ ਭੁੱਲਾਂ ਨੂੰ ਨਾ ਚਿਤਾਰੀਏ, ਗੱਜ ਕੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।